ਮੈਂ ਅੱਜ ਆਪਣੇ ਪਿੰਡ ਆਇਆ। ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜੀ ਵੱਡਾ ਬਣ ਜੇ ਆਪਣੇ ਪਿੰਡ ਦੇ ਲੋਕਾਂ ਤੋਂ ਆਪਣੀਆਂ ਚਾਚੀਆਂ ਤਾਈਆਂ ਤੋਂ ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ। ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਆ। ਇਸੇ ਪਿੰਡ ਦੀਆਂ ਗਲੀਆਂ 'ਚ ਵੱਡੇ ਹੋਏ ਆ। ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ। ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ। ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ 'ਚ। ਕਿ ਪਾਈ ਚਰਖਾ ਸਾਂਝ ਬਣਾ ਕੇ ਰੱਖੋ ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਹਨ ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲੋ ਤੁਮੇ ਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਨ ਰੱਖਣਗੇ ਤੇ ਇਸ ਪਿੰਡ ਚ ਸਰਬਸੰਮਤੀ ਹੋ ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਇਹਨੂੰ ਕਿਵੇਂ ਜਿਆਦਾ ਪੈਸੇ ਚੰਗੀ ਗੱਲ ਹੈ ਜੀ ਚੰਗੀ ਗੱਲ ਹੈ ਜੀ ਸਰਬਸੰਮਤੀ ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ ਕਿੱਥੋਂ ਦਾ ਸੀ ਇਹ ਬਾ ਬੋਟਾ ਬਾਤੀਆਂ ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ ਜਰ ਇਹ ਜਾ ਨਿਕਲੂ ਗਏ ਪਤਾ ਨਹੀਂ ਸੀ ਪਰ ਸਰਪੰਚ ਬਾਰੇ ਜਾਂ ਮੈਂਬਰ ਬਾਰੇ ਤੁਸੀਂ ਇੱਥੇ ਕਹਿ ਨਹੀਂ ਸਕਦੇ ਕਿਉਂਕਿ ਉਹ ਤਾਂ ਹਰੋ ਜਿਹੋੜੇ ਮੱਥੇ ਲੱਗਦੇ ਆ ਉਹਨਾਂ ਦਾ ਰਹਿਣ ਸਹਿਣ ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ ਇੱਕ ਖੁੱਲੀ ਕਿਤਾਬ ਵਾਂਗੂ ਹੁੰਦਾ ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ ਚੰਗੇ ਆ ਇਹ ਡੈਮੋਕ੍ਰੇਸੀ ਦੀ ਨਹੀਂ ਹੈ ਜਿਹੜੇ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨਹੀਂ ਹੈ ਔਰ ਨਹੀਂ ਵਾਸਤੇ ਜਦੋਂ ਭਾਈਟਾ ਲੈਣ ਜਾਂਦੇ ਆ ਤਾਂ ਪੱਠੇ ਵਾਲੇ ਨੂੰ ਇਹ ਕਹਿੰਨੇ 1 ਰੁਪਿਆ 2 ਰੁਪਿਆ ਭਾਵੇਂ ਮਹਿੰਗੀ ਲਾ ਲਈ ਪਰ 200 ਮਨਾ ਦੇ ਇੱਟਾਂ ਸਲੀ ਦੇ ਦੇ। ਸੋ ਨੀਹਾਂ ਦੇ ਵਿੱਚ ਇੱਟਾਂ ਚੰਗੀਆਂ ਲੱਗੀਆਂ ਲੱਗਣਗੀਆਂ ਤਾਂ ਬਿਲਡਿੰਗਾਂ ਛੇ ਬਣਨਗੀਆਂ। ਵਿਸ਼ੇਸ਼ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਕਿ ਆਸਾ ਬਹੁਤ ਉਹ ਤਾਂ ਸਾਰੇ ਪੰਜਾਬ ਵਾਸਤੇ ਆ। 5 ਲੱਖ ਰੁਪਈਆ ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ ਚਾਹੇ ਸਟੇਡੀਅਮ ਹੋਵੇ ਚਾਹੇ ਉਹ ਸਕੂਲ ਹੋਵੇ ਚਾਹੇ ਮੁਹੱਲਾ ਕਲੀਨਿਕ ਹੋਵੇ ਚਾਹੇ ਸੜਕਾਂ ਹੋਣ ਉਹ ਉਹਨਾਂ ਦੀ ਡਿਮਾਂਡ ਹੈ ਮੈਂ ਚਾਹੁੰਨਾ ਪਿੰਡਾਂ 'ਚ ਭਾਈ ਚਰਖਾ ਸਾਂਝ ਬਣੀ ਰਹੇ। ਮਾਨ ਸਰ ਇਤਨਾ ਕਿੰਦਰ ਸਰਕਾਰ ਲੋਕੋ ਗਲਤ ਕਾਨੂੰਨ ਲੈ ਕੇ ਆ ਰਹੀ ਹੈ ਜਿਸ ਦੇ ਨਾਲ 15000 ਕਰੋੜ ਰੁਪਏ ਪੂਰੇ ਪੰਜਾਬ ਦੇ ਵਿੱਚ ਲਗੂ ਹੋਪੀਆਂ ਪੰਜਾਬ ਪੰਜਾਬ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਦਾ ਗਲਤ ਕਾਨੂੰਨ ਲਾਗੂ ਨਹੀਂ ਕੀਤਾ ਜਿਹੜੇ ਕਾਨੂੰਨ ਨਾਲ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੇ ਕਿਸੇ ਵਪਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੀ ਖੇਤੀ ਨੂੰ ਸੱਟ ਵੱਜਦੀ ਹੈ ਉਹ ਕੇਂਦਰ ਸਰਕਾਰ ਦਾ ਕਾਨੂੰਨ ਹੈ ਪੰ ਪੰਜਾਬ ਦਾ ਉਹ ਲਾਗੂ ਨਹੀਂ ਹੋਊਗਾ ਸਰ ਜੈ ਮਿਲਪ ਐਸੋਸੀਏਸ਼ਨ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹੈ ਸਿੱਧ ਮੰਤਰੀ ਸਾਹਿਬ ਨੂੰ ਫੋਟੋ ਨਾਲ ਮਿਲਣ ਦਾ ਟਾਈਮ ਮੰਗਦੇ ਜੀ ਕਿਰਪਾ ਮਿਲਾਂਗੇ ਜੀ ਹਰ ਰੋਜ਼ ਮਿਲਦੇ ਰਹਿੰਦੇ ਆ ਕਿਉਂਕਿ 8 ਤੋਂ 12 ਤਰੀਕ ਹਰ ਰੋਜ਼ ਮਿਲਦੇ ਰਹਿੰਦੇ ਆ ਥੇਹਲ ਪੰਚਾਇਤਾਂ ਸੁਖ ਸ਼ਾਂਤੀ ਨਾਲ ਨਿਪਟ ਜਾਣ ਔਰ ਬਿਨਾ ਕਿਸੇ ਝਗੜੇ ਤੋਂ ਬਿਨਾ ਕਿਸੇ ਲੜਾਈਆਂ ਤੋਂ ਹੋ ਜਾਣ ਚੰਗੇ ਸਰਪੰਚ ਮੈਂਬਰ ਚੁਣੇ ਜਾਣ ਤਾਂ ਕਿ ਉਹ ਆਪਣੇ ਪਿੰਡਾਂ ਦੀ ਤਰੱਕੀ ਵਾਸਤੇ ਸਾਡੇ ਕੋਲੇ ਆਉਣ ਪਿੰਡਾਂ ਵਾਸਤੇ ਗ੍ਰਾਂਟਾਂ ਮੰਗਣ ਕਿਉਂਕਿ ਪੈਸਾ ਪਿੰਡਾਂ ਦਾ ਹੀ ਹੈ ਪੈਸਾ ਸ਼ਹਿਰਾਂ ਦਾ ਹੀ ਹੈ ਕਸਬਿਆਂ ਦਾ ਹੀ ਹੈ ਲੋਕਾਂ ਦੇ ਟੈਕਸ ਦਾ ਪੈ ਪਿੰਡਾਂ ਤੇ ਲੱਗੇ ਤੇ ਪਿੰਡ ਚਮਕਣ ਇਹ ਨਾ ਹੋਵੇ ਕਿ ਮਤਲਬ ਸਰਪੰਚ ਜਿਹੜਾ ਜਾਂ ਪੰਚਾਇਤ ਹੈ ਉਹ ਪਿੰਡ ਦੀ ਉਹ ਵਿਰੋਧੀ ਹੋ ਜੇ ਕਿ ਅਸੀਂ ਪੈਸੇ ਨਹੀਂ ਲੱਗਣ ਦੇਣੇ ਇਹਦੇ ਨਾਲ ਸਾਡੀ 헤ਠੀ ਹੁੰਦੀ ਹੈ ਸਾਡਾ ਨੱਕ ਨਹੀਂ ਰਹਿੰਦਾ ਅਸੀਂ ਫਲਾਨੀ ਪਾਰਟੀ ਦੀਆਂ ਇਸੇ ਕਰਕੇ ਅਸੀਂ ਜਿਹੜੇ ਚੋਣ ਨਿਸ਼ਾਨ ਨੇ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਉਹ ਅਸੀਂ ਫ੍ਰੀ ਕੀਤੇ ਨੇ ਕਿ ਲੋਕਲ ਚੋਣ ਨਿਸ਼ਾਨਾਂ ਤੇ ਲੜੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਨਾ ਕਿ ਕਿਸੇ ਪਾਰਟੀ ਦਾ ਸੇਤ ਕੇ ਮੇਜ ਜੀ ਸਵਾਲ ਕਰਕੇ ਜਾਈਂ ਅੱਜ ਪਿੰਡਾਂ ਆ ਕੇ ਹੋ ਟਿਕੋਗੇ